ਪੀਓਕੇ ਇਸ ਵੇਲੇ ਅੱਗ ਵਾਂਗੂ ਸੜ ਰਿਹਾ ਹੈ ਅਤੇ ਇਹ ਵੀਡੀਓ ਇਸ ਗੱਲ ਦਾ ਸਬੂਤ ਹੈ ਕਿ ਉੱਥੇ ਹਾਲਾਤ ਕਿੰਨੇ ਨਾਜ਼ੁਕ ਹੋ ਚੁੱਕੇ ਹਨ। ਪਾਕਿਸਤਾਨ ਦੀ ਫੌਜ ਤੇ ਸਰਕਾਰ ਨੇ ਲੋਕਾਂ ਦੇ ਰਸਤੇ ਰੋਕਣ ਲਈ ਪੁਲਾਂ ਅਤੇ ਬ੍ਰਿਜਾਂ ਤੇ ਹਰ ਥਾਂ ਭਾਰੀ ਕੰਟੇਨਰ ਰੱਖ ਦਿੱਤੇ ਹਨ, ਪਰ ਲੋਕਾਂ ਦਾ ਗੁੱਸਾ ਇੰਨਾ ਉਬਲ ਚੁੱਕਾ ਹੈ ਕਿ ਉਹਨਾਂ ਨੇ ਇਹ ਕੰਟੇਨਰ ਆਪਣੇ ਹੱਥਾਂ ਨਾਲ ਚੁੱਕ ਕੇ ਦਰਿਆ ਵਿੱਚ ਸੁੱਟ ਦਿੱਤੇ। ਇਸ ਸਮੇਂ ਜਦੋਂ ਮੈਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, ਪੀਓਕੇ ਦੇ ਲੱਖਾਂ ਨਾਗਰਿਕ ਸਭ ਤੋਂ ਵੱਡੇ ਸ਼ਹਿਰ ਮੁਜ਼ੱਫਰਾਬਾਦ ਵੱਲ ਲੰਬਾ ਮਾਰਚ ਕਰ ਰਹੇ ਹਨ। ਉਹਨਾਂ ਨੂੰ ਰੋਕਣ ਲਈ ਪਾਕਿਸਤਾਨੀ ਫੌਜ ਜਗ੍ਹਾ-ਜਗ੍ਹਾ ਕੰਟੇਨਰ ਲਗਾ ਰਹੀ ਹੈ, ਪਰ ਲੋਕ ਇੰਨੇ ਗੁੱਸੇ ਵਿੱਚ ਹਨ ਕਿ ਰੁਕਾਵਟਾਂ ਬੇਅਸਰ ਹੋ ਰਹੀਆਂ ਹਨ। ਇਹ ਸਪਸ਼ਟ ਹੈ ਕਿ ਹੁਣ ਲੋਕਾਂ ਦਾ ਸਬਰ ਟੁੱਟ ਗਿਆ ਹੈ। ਪਾਕਿਸਤਾਨ ਦੀ ਫੌਜ ਹੁਣ ਪੀਓਕੇ ਵਿੱਚ ਚੱਲ ਰਹੇ ਪ੍ਰਦਰਸ਼ਨਾਂ ਨੂੰ ਕੰਟਰੋਲ ਕਰਨ ਵਿੱਚ ਨਾਕਾਮ ਹੋ ਰਹੀ ਹੈ। ਯਾਦ ਰੱਖੋ, ਇਹ ਉਹੀ ਜਗ੍ਹਾ ਹੈ ਜਿੱਥੇ ਪਾਕਿਸਤਾਨ ਫੌਜ ਸਭ ਤੋਂ ਜ਼ਿਆਦਾ ਮੌਜੂਦ ਹੈ। ਉੱਥੇ ਪਹਿਲਾਂ ਹੀ ਹਜ਼ਾਰਾਂ ਸਿਪਾਹੀ ਮੌਜੂਦ ਹਨ। ਤਾਜ਼ਾ ਰਿਪੋਰਟਾਂ ਦੱਸਦੀਆਂ ਹਨ ਕਿ ਇਸਲਾਮਾਬਾਦ ਨੇ ਹਾਲ ਹੀ ਵਿੱਚ ਉੱਥੇ ਹੋਰ ਫੌਜੀ ਤਾਇਨਾਤ ਕੀਤੇ ਹਨ। ਰਿਪੋਰਟਾਂ ਅਨੁਸਾਰ ਦੋ ਹਜ਼ਾਰ ਤੋਂ ਵੱਧ ਅਫਸਰ ਅਤੇ ਸੈਂਕੜੋ ਸਿਪਾਹੀ ਖਾਸ ਕਰਕੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਲਈ ਭੇਜੇ ਗਏ ਹਨ, ਪਰ ਚੌਵੀ ਘੰਟਿਆਂ ਤੋਂ ਵੱਧ ਸਮਾਂ ਲੰਘ ਗਿਆ ਹੈ। ਹਾਲਾਤ ਸੰਭਲਣ ਦੀ ਬਜਾਏ ਹੋਰ ਵੀ ਵੱਧ ਵਿਗੜ ਰਹੇ ਹਨ। ਪੀਓਕੇ ਵਿੱਚ ਹੋ ਰਹੀ ਗੋਲੀਬਾਰੀ ਅਤੇ ਬੇਗੁਨਾਹਾਂ ਦੀਆਂ ਮੌਤਾਂ ਨੇ ਦੁਨੀਆ ਦਾ ਧਿਆਨ ਖਿੱਚਿਆ ਹੈ। ਪ੍ਰਦਰਸ਼ਨਕਾਰੀਆਂ ਨੇ ਯੂਐਨ ਨੂੰ ਅਪੀਲ ਕੀਤੀ ਹੈ ਕਿ ਪਾਕਿਸਤਾਨੀ ਫੌਜਾਂ ਦੀਆਂ ਕਾਰਵਾਈਆਂ ਰੋਕੀਆਂ ਜਾਣ। ਕਈ ਦੇਸ਼ਾਂ ਅਤੇ ਹਿਊਮਨ ਰਾਈਟ ਸੰਸਥਾਵਾਂ ਨੇ ਵੀ ਇਸ ਚਿੰਤਾ ਨੂੰ ਜ਼ਾਹਿਰ ਕੀਤਾ ਹੈ ਅਤੇ ਪਹਿਲੀ ਵਾਰ ਪਾਕਿਸਤਾਨ ਦੀਆਂ ਨੀਤੀਆਂ ਤੇ ਸਿੱਧੇ ਸਵਾਲ ਦਾਗੇ ਗਏ ਹਨ। ਪੀਓਕੇ ਵਿੱਚ ਪ੍ਰਦਰਸ਼ਨਕਾਰੀਆਂ ਤੇ ਪਾਕਿਸਤਾਨੀ ਫੌਜ ਅਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਕਠੋਰ ਕਾਰਵਾਈ, ਜਿਸ ਵਿੱਚ ਲਾਠੀਚਾਰਜ ਅਤੇ ਗੋਲੀਬਾਰੀ ਦੀਆਂ ਘਟਨਾਵਾਂ ਸ਼ਾਮਿਲ ਹਨ, ਨੇ ਅੰਤਰਰਾਸ਼ਟਰੀ ਧਿਆਨ ਆਪਣੇ ਵੱਲ ਖਿੱਚਿਆ ਹੈ। ਕੁਝ ਰਿਪੋਰਟਾਂ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਯੂਐਨ ਦੇ ਫੋਰਮਾਂ ਤੇ ਇਹ ਮਾਮਲਾ ਉੱਠਿਆ ਹੈ ਅਤੇ ਲੋਕਾਂ ਤੇ ਹੋ ਰਹੀ ਕਾਰਵਾਈ ਦੀ ਨਿੰਦਾ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਦਾਅਵਾ ਹੈ ਕਿ U N H R C Human Right Council ਨੇ ਚੌਵੀ ਘੰਟਿਆਂ ਵਿੱਚ ਜਵਾਬ ਤਲਬ ਕੀਤਾ ਹੈ ਜਾਂ ਪਾਕਿਸਤਾਨ ਅਧਿਕਾਰੀਆਂ ਤੇ ਸਜ਼ਾਵਾਂ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਦੀ ਪੱਕੀ ਪੁਸ਼ਟੀ ਅਧਿਕਾਰਿਕ ਸਰੋਤਾਂ ਤੋਂ ਨਹੀਂ ਮਿਲੀ, ਪਰ ਇਹ ਸੱਚ ਹੈ ਕਿ ਗੋਲੀਬਾਰੀ ਅਤੇ ਹਿੰਸਕ ਦਬਾਅ ਬਾਰੇ ਯੂਐਨ ਦੇ ਅੰਦਰ ਚਰਚਾ ਹੋ ਰਹੀ ਹੈ ਅਤੇ ਅੰਤਰਰਾਸ਼ਟਰੀ ਪੱਧਰ ਤੇ ਪਾਕਿਸਤਾਨ ਉੱਤੇ ਸਵਾਲ ਉੱਠ ਰਹੇ ਹਨ। ਇਸ ਲਈ ਭਾਰਤ ਸਰਕਾਰ ਲਈ ਇਹ ਵੱਡਾ ਮੌਕਾ ਹੈ ਕਿ ਉਹ ਪੀਓਕੇ ਦੇ ਲੋਕਾਂ ਦੀਆਂ ਆਵਾਜ਼ਾਂ ਨੂੰ ਅੰਤਰਰਾਸ਼ਟਰੀ ਮੰਚਾਂ ਤੇ ਅਤੇ ਹੋਰ ਤਾਕਤਾਂ ਦੇ ਅੱਗੇ ਰੱਖੇ। ਖਾਸ ਕਰਕੇ ਉਹ ਵੀਡੀਓ ਫੁਟੇਜ ਜੋ ਸਾਹਮਣੇ ਆ ਰਹੀਆਂ ਹਨ, ਜਿੱਥੇ ਪਾਕਿਸਤਾਨੀ ਫੌਜ ਤੇ ਪੁਲਿਸ ਸਿੱਧੇ ਆਮ ਲੋਕਾਂ ਤੇ ਹਿੰਸਕ ਕਾਰਵਾਈ ਕਰ ਰਹੀ ਹੈ, ਉਹਨਾਂ ਨੂੰ ਦੁਨੀਆ ਭਰ ਵਿੱਚ ਉਜਾਗਰ ਕਰਨਾ ਚਾਹੀਦਾ ਹੈ। ਇਹ ਸਬੂਤ ਜਿੰਨੇ ਵੱਧ ਫੈਲਣਗੇ, ਉਨਾ ਹੀ ਪੀਓਕੇ ਦੇ ਲੋਕਾਂ ਨੂੰ ਅੰਤਰਰਾਸ਼ਟਰੀ ਸਮਰਥਨ ਮਿਲ ਸਕਦਾ ਹੈ। ਪੀਓਕੇ ਦੇ ਲੋਕ ਸਾਡੇ ਆਪਣੇ ਹਨ ਅਤੇ ਘੱਟੋ-ਘੱਟ ਉਹ ਇੰਨੀ ਕੁ ਮਦਦ ਤਾਂ ਡਿਜ਼ਰਵ ਕਰਦੇ ਹੀ ਹਨ ਕਿ ਉਹਨਾਂ ਦੀ ਆਵਾਜ਼ ਅੰਤਰਰਾਸ਼ਟਰੀ ਮੰਚਾਂ ਤੱਕ ਪਹੁੰਚੇ। ਲੋਕਾਂ ਦੇ ਗੁੱਸੇ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਪਾਕਿਸਤਾਨ ਫੌਜ ਦੀ ਨਾ-ਇਨਸਾਫੀ। ਪੀਓਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਫੌਜ ਕਦੇ ਵੀ ਆ ਕੇ ਬੇਗੁਨਾਹ ਲੋਕਾਂ ਨੂੰ ਚੁੱਕ ਕੇ ਲੈ ਜਾਂਦੀ ਹੈ, ਕਦੇ ਭਾਰਤ ਲਈ ਜਾਸੂਸੀ ਦੇ ਝੂਠੇ ਦੋਸ਼ ਲਾਏ ਜਾਂਦੇ ਹਨ ਤਾਂ ਕਦੇ ਕਿਸੇ ਹੋਰ ਬੇਬੁਨਿਆਦ ਕਾਰਨ ਨਾਲ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਮਨੁੱਖੀ ਅਧਿਕਾਰ ਵੀ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ। ਇਸ ਤੋਂ ਇਲਾਵਾ ਉਹਨਾਂ ਉੱਤੇ ਵੱਧ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ, ਖਾਸ ਕਾਨੂੰਨ ਲਾਏ ਗਏ ਹਨ ਜੋ ਸਿਰਫ ਲੋਕਾਂ ਦੀ ਆਵਾਜ਼ ਨੂੰ ਦਬਾਉਣ ਲਈ ਵਰਤੇ ਜਾਂਦੇ ਹਨ। ਪਰ ਸਭ ਤੋਂ ਵੱਡਾ ਮੁੱਦਾ ਹੈ ਡਿਵੈਲਪਮੈਂਟ ਦਾ ਫਰਕ। ਲੋਕਾਂ ਦਾ ਕਹਿਣਾ ਹੈ, ਜਿੱਥੇ ਭਾਰਤ ਸ਼ਾਸਿਤ ਕਸ਼ਮੀਰ ਵਿੱਚ ਤੇਜ਼ੀ ਨਾਲ ਵਿਕਾਸ ਹੋ ਰਿਹਾ ਹੈ, ਦੁਨੀਆ ਭਰ ਦੀਆਂ ਇਨਵੈਸਟਮੈਂਟ ਆ ਰਹੀਆਂ ਹਨ, ਸੜਕਾਂ ਵਰਲਡ ਕਲਾਸ ਬਣ ਰਹੀਆਂ ਹਨ, ਉੱਥੇ ਪੀਓਕੇ ਦੇ ਲੋਕਾਂ ਨੂੰ ਅਜੇ ਵੀ ਬੁਨਿਆਦੀ ਸੁਵਿਧਾਵਾਂ ਜਿਵੇਂ ਪਾਣੀ ਅਤੇ ਬਿਜਲੀ ਲਈ ਤਰਸਣਾ ਪੈਂਦਾ ਹੈ ਅਤੇ ਇਹੀ ਸਭ ਕਾਰਨ ਹਨ ਜਿਸ ਕਰਕੇ ਇਹ ਪ੍ਰਦਰਸ਼ਨ ਹੋ ਰਹੇ ਹਨ। ਲੋਕ ਸਿਰਫ ਇਨਸਾਫ ਅਤੇ ਬੁਨਿਆਦੀ ਹੱਕਾਂ ਦੀ ਮੰਗ ਕਰ ਰਹੇ ਹਨ। ਜਿਸ ਤਰੀਕੇ ਨਾਲ ਪਾਕਿਸਤਾਨ ਦੀ ਫੌਜ ਇਸ ਵੇਲੇ ਪ੍ਰਦਰਸ਼ਨਕਾਰੀਆਂ ਨੂੰ ਦਬਾਉਣ ਲਈ ਹਿੰਸਕ ਹਥਕੰਡੇ ਵਰਤ ਰਹੀ ਹੈ, ਇਹ ਲਹਿਰ ਹੋਰ ਦਿਨਾਂ ਵਿੱਚ ਹੋਰ ਵੱਡਾ ਰੂਪ ਲੈ ਲਵੇਗੀ। ਬੜੀ ਸੰਭਾਵਨਾ ਹੈ ਕਿ ਅਗਲੇ ਕੁਝ ਦਿਨਾਂ ਵਿੱਚ ਪੀਓਕੇ ਦੀਆਂ ਇਹ ਰੈਲੀਆਂ ਵਿੱਚ ਤੁਹਾਨੂੰ ਭਾਰਤ ਦੇ ਝੰਡੇ ਵੀ ਲਹਿਰਾਉਂਦੇ ਦਿਸਣ। ਇਸੇ ਲਈ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਪੀਓਕੇ ਦੇ ਸਾਡੇ ਲੋਕ ਜਿਹੜੇ ਹੈ ਉਹ ਆਪਣੇ ਹੈ, ਪੀਓਕੇ ਭਾਰਤ ਦਾ ਹਿੱਸਾ ਹੈ। ਸ਼ਾਇਦ ਅਸੀਂ ਅੱਜ ਉਹਨਾਂ ਨੂੰ ਸਿੱਧੀ ਮਦਦ ਪਹੁੰਚਾ ਨਾ ਸਕੀਏ, ਪਰ ਘੱਟੋ ਘੱਟ ਇੰਨਾ ਤਾਂ ਕਰ ਸਕਦੇ ਹਾਂ ਕਿ ਉਹਨਾਂ ਦੀਆਂ ਆਵਾਜ਼ਾਂ ਨੂੰ ਦੁਨੀਆ ਤੱਕ ਪਹੁੰਚਾਈਏ। ਜਿੰਨਾ ਵੱਧ ਤੁਸੀਂ ਇਹ ਖਬਰਾਂ ਅਤੇ ਵੀਡੀਓ ਸ਼ੇਅਰ ਕਰੋਗੇ, ਉਨਾ ਹੀ ਵੱਧ ਅੰਤਰਰਾਸ਼ਟਰੀ ਮੀਡੀਆ ਦਾ ਧਿਆਨ ਉੱਥੇ ਦੇ ਹਾਲਾਤਾਂ ਵੱਲ ਖਿੱਚਿਆ ਜਾਵੇਗਾ। ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਦੂਜਿਆਂ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਜੋ ਦੁਨੀਆ ਨੂੰ ਪਤਾ ਲੱਗ ਸਕੇ ਕਿ ਪੀਓਕੇ ਦੇ ਲੋਕ ਇਸ ਸਮੇਂ ਕਿਹੜੀਆਂ ਮੁਸ਼ਕਲਾਂ ਵਿੱਚੋਂ ਗੁਜ਼ਰ ਰਹੇ ਹਨ। ਧੰਨਵਾਦ ਇਹ ਵੀਡੀਓ ਦੇਖਣ ਲਈ।